ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਸ਼ੇਰਾ ਲਵਾ ਕੇ ਇਹਦਾ ਚਾਹਤਾ ਵੀ ਸਾਡੇ ਬੰਦੇ ਨੂੰ ਕਹਦੋ ਤੇਰੀ ਪੱਗ ਲਾ ਦੇਣੀ ਅੱਛਾ ਬਾਪੂ ਤੁਹਾਡਾ ਬੰਦਾ ਆ ਕੇ ਸਾਡੇ ਕੋਲ ਕਹਿੰਦਾ ਪੱਗ ਲਾ ਦੇਣੀ ਨਹੀਂ ਨਹੀਂ ਮੇਰੇ ਬੰਦੇ ਨੂੰ ਕਹੋ ਕਿਥੇ ਗੁਰਰਾਮ ਸਿੰਘ ਅਹੀ ਇੱਥੇ ਪਗੜਾ ਕੇ ਬੈਠੇ ਹੋ ਪਰ ਨਹੀਂ ਬਾਬਾ ਜੀ ਸਾਡੀ ਪੱਗ ਤੁਸੀਂ ਆਂਦੇ ਪੱਗ ਸਾਡੀ ਪੱਗ ਨਹੀਂ ਕੋਈ ਗੱਲ ਨਹੀਂ ਬਾਬੇ ਸਾਡੀ ਵੀ ਪੱਗ ਪੱਗ ਕਮਾਲ ਹੈ ਤੁਹਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਕੱਟਦੇ ਨਹੀਂ ਤੁਹਾਡੀ ਤੁਹਾਡੀ ਬਾਣ ਪੱਗ ਨਹੀਂ ਮੇਰੀ ਪੱਗ ਪੱਗ ਨਹੀਂ ਮੇਰੀ ਨਹੀਂ ਨਾ ਮੇਰੇ ਪ੍ਰਸ਼ਾਸਨ ਦੀ ਪੱਗ ਨੇ ਮੇਰੀ ਪੱਗ ਹੈ ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪੱਗ ਆ ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ ਕੋਈ ਬਾਬਾ ਜੀ ਸਾਸੀ ਕੰਟਰੋਲ 'ਚ ਆਇਂਦਾ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਬਾਬਾ ਜੀ ਠੀਕ ਆ ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ ਐਂ ਤਾਂ ਧਮਕੀ ਨੂੰ ਦੇ ਸਕਦੇ ਨਹੀਂ ਡਰਾ ਨਹੀਂ ਸਕਦੇ ਮੈਨੂੰ ਛੱਡ ਤੁਹੀ ਨਿਮਰਤਾ ਨਾਲ ਆਉਂਦੇ ਮੈਂ 100 ਵਾਰੀ ਸੁਣਦਾ ਤੁਹਾਨੂੰ ਨਹੀਂ ਤੁਹੀ ਗੱਲ ਕੀਤੀ ਕਿ ਹੁਣ ਕੋਈ ਸਾਨੂੰ ਨਿਮਰਤਾ ਕਰੇਗਾ ਕਿ ਤੁਹੀ 100 ਵਾਰੀ ਲਹਿ ਰਹੇ ਹੋ ਪਰ ਜਿਹੜੀ ਤੁਸੀਂ ਉਹੀ ਗੱਲ ਕਰਦੇ ਹੋ ਉਹ ਤਾਂ ਨਹੀਂ ਚੱਲਣਾ ਅਸੀਂ ਕੋਈ ਧਮਕੀ ਨਹੀਂ ਦੇ ਰਹੇ ਤੁਸੀਂ ਆ ਕੇ ਮੈਂ ਬਣੀ ਬੋਲੇ ਨਾ ਗੱਲ ਕਿਸੀ ਸ਼ਬਦ ਵੀ ਨਹੀਂ ਕਰਦੇ ਬੋਲੇ ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ ਮੈਂ ਵੀ ਤੁਹਾਡੇ ਵਿੱਚੋਂ ਹੀ ਆ ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਆ ਅਸੀਂ ਹਾਂ ਮੈਨੂੰ ਸੁਣੋ ਗੱਲ ਮੇਰੀ ਸੁਣੋ ਗੱਲ ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ ਇਹੀ ਗੱਲ بڑے ਚੀਜ਼ਾਂ ਨਾਲ ਹੋ ਸਕਦੀ ਆ ਮੇਰੇ ਹੀ ਮੁੰਡੇ ਉਥੇ ਥਾਣੇ ਉਥੇ ਹੀ ਖੜੇ ਆ ਉਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਭਾਗ ਰੱਖ ਰਿਹਾ ਜੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ ਸਾਡੇ ਬੰਦੇ ਨੂੰ ਉੱਤਰ ਦੇ ਸਰ ਕਹਿਤਾ ਭੈਣ ਜੀ ਤੁਸੀਂ ਗੰਦ ਪਾ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ ਬਾਪਾ ਜੀ ਉਹਦਾ ਪਰਚਾ ਪਾ ਦਿਓ ਉਹਦਾ ਪਰਚਾ ਪਾ ਲਓ ਪਰ ਸਾਡੇ ਕਸ਼ਾਰੇ ਕਰ ਕੋ ਮੈਂ ਮੈਂ ਮੇਰੀ ਸੁਣੋ ਗੱਲ ਤੁਸੀਂ ਗੱਲ ਨੂੰ ਉਲਟਾ ਨਾ ਕਹੋ ਕਿ ਆ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋ ਕਸ਼ਾਰਾ ਲੋ ਐ ਬਾਬਾ ਜੀ ਤੁਸੀਂ ਆ ਕੇ ਬੰਦੇ ਦੇ ਫੋਨ ਤੋਂ ਗੱਲ ਕੀਤੀ ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ ਮਾਰ ਦਿਓ ਸਾਡੇ ਬੰਦੇ ਨੂੰ ਮਾਰ ਦਿਓ ਮੈਂ ਲੀਗਲ ਫੀਲਿੰਗ ਨਾਲ ਚੱਲਦਾ ਹਾਂ ਨਾ ਬਾਬਾ ਜੀ ਤੁਸੀਂ ਬਿਲਕੁਲ ਨਹੀਂ ਬਿਲਕੁਲ ਬਾਬਾ ਜੀ ਇਹ ਕੋਈ ਨਹੀਂ ਮੇਰੇ ਤੇ ਆਣ ਕੇ ਐਸਾ ਪ੍ਰੈਸ਼ਰ ਨਹੀਂ ਪਾ ਰਹੇ ਸਾਬਾ ਜੀ ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਪਤਾ ਤੁਸੀਂ ਇਕੱਠੇ ਹੋ ਐਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਪਾਉਣਾ ਚੌਂਕਾ ਆਇਆ ਨਾ ਗੁੱਸਾ ਇਹਨਾਂ ਨੂੰ ਚੌਕਾ ਪਿੰਡ ਦਾ ਗੁੱਸਾ ਆ ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ ਬਾਬਾ ਜੀ ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ ਤੁਸੀਂ ਸਾਡੇ ਕੋਲ ਚਾਲਕਾ ਮੇਰੀ ਡਿਊਟੀ ਲੱਗੀ ਹੈ ਮੇਰਾ ਏਰੀਆ ਨਹੀਂ ਹੈ گاਓ ਬਾਬਾ ਜੀ ਨਹੀਂ ਤੁਹਾਡੀ ਡਿਊਟੀ ਲੱਗੀ ਤੁਹਾਨੂੰ ਗੁੱਸਾ ਸਾਡੇ ਬਾਣੇ ਦੇ ਆ ਰਿਹਾ ਤੁਹਾਡੇ ਬਾਣੇ ਦੇ ਦੇ ਨਹੀਂ ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਪਾਏ ਹੁੰਦੇ ਨਹੀਂ ਮੇਰੇ ਮਾਰੇ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਮੈਂ ਲਾਈਵ ਦਿਖਾ ਸਕਦਾ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਬਾਬਾ ਜੀ ਇਹ ਕੋਈ ਗੱਲ ਇਹ ਕੋਈ ਗੱਲ ਥੋੜੀ ਹੈ ਕਿ ਤੁਸੀਂ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਬੀ ਗਰੀ ਪਾ ਕੇ ਲਾ ਦੇਣੀ ਮੈਂ ਸੀ ਬਾਗਾ ਕਿਦਾਂ ਲਾ ਸਕਦਾ ਤੁਸੀਂ ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਛੱਟ ਇਦਾਂ ਨਹੀਂ ਹੋਇਆ ਪਾਪਾ ਜੀ ਅਸੀਂ ਵੀ ਨਹੀਂ ਤੁਹਾਡੀ ਮਿਲਿਆ ਕਿਉਂ ਨਹੀਂ ਆਮਨ ਨੂੰ ਤੁਸੀਂ ਮੈਨ ਮਨਾਉਣੀ ਲੱਗਾ ਤੁਹਾਨੂੰ ਅਸੀਂ ਵੀ ਨਹੀਂ ਮੈਨ ਮਨਾਉਣੀ ਲੱਗਾ ਤੁਹਾਨੂੰ ਪਾਪਾ ਜੀ ਨਾ ਮਨਾਓ ਆ ਜਾਓ ਚਲਿਏ ਅਸੀਂ ਮਨਾਣਾ ਠੀਕ ਹੈ